ਹਾਂਜੀ, ਮੈਂ ਤੁਹਾਡਾ ਸਵਾਲ ਦੇਖ ਰਿਹਾ ਸੀ ਵੀ ਇਹ ਆਥੈਂਟੀਕੇਟ ਹੈ ਕਿ ਨਹੀਂ ਹੈ, ਤਾਂ ਮੈਂ ਲੱਗਿਆ ਵੀ ਜੇ ਆਥੈਂਟੀਕੇਟਡ ਨਾ ਹੁੰਦਾ ਤਾਂ ਜਿਸ ਹਿਸਾਬ ਨਾਲ ਇਹਨਾਂ ਨੇ ਪਰਚੇ ਪਾਏ ਨੇ ਪਹਿਲਾਂ, ਇਹ ਪਰਚੇ ਤਾਂ ਹੁਣ ਤੱਕ ਪੈ ਗਏ ਹੁੰਦੇ ਸੀਗੇ, ਇੱਕ ਅੱਧਾ ਪਰਚਾ ਹੋਰ ਹੁਣ ਤੱਕ ਤਾਂ ਪੁਲਿਸ ਲੈ ਗਈ ਹੋਣੀ ਸੀ ਸੁਖਪਾਲ ਖਹਿਰਾ ਨੂੰ।
ਹੂੰ ਹੂੰ
ਤੇ ਇਹਦਾ ਮਤਲਬ ਇੱਥੇ ਕੁਛ ਨਾ ਕੁਛ ਤਾਂ ਹੈ ਹੀ ਹੈ। ਬਾਕੀ ਭ੍ਰਿਸ਼ਟਾਚਾਰ ਦੀ ਜਿੱਥੇ ਤੱਕ ਗੱਲ ਹੈ ਜੀ, ਭ੍ਰਿਸ਼ਟਾਚਾਰ ਦਾ ਤਾਂ ਨੰਬਰ ਵੀ ਜਾਰੀ ਕੀਤਾ ਸੀਗਾ ਇਹਨਾਂ ਨੇ ਇੱਕ, ਉਹ ਨੰਬਰ ਵੀ ਖਤਮ ਹੋ ਗਿਆ।
ਹੂੰ
ਜਿਵੇਂ ਨਸ਼ੇ ਲਈ ਅਰਦਾਸ ਕੀਤੀ ਸੀ, ਨਸ਼ੇ ਲਈ ਇੱਕ ਨੰਬਰ ਕੀਤਾ ਸੀਗਾ।
ਹੂੰ
ਜਿੰਨਾ ਕੁਝ ਹੋ ਰਿਹਾ ਜੀ ਢਾਈ ਸਾਲਾਂ ਦੇ ਵਿੱਚ, ਅਸੀਂ ਤਾਂ ਸਿਰਫ ਪੰਜਾਬ ਦੇ ਵਿੱਚ ਬੈਠ ਕੇ ਨਾ ਥੀਏਟਰਿਕਸ ਦੇਖ ਰਹੇ ਆ, ਡਰਾਮੇ, ਵੀ ਜੋ ਕੁਝ ਹੋ ਰਿਹਾ ਹੈ ਤਾਂ ਉਹ ਚੀਜ਼ ਉਧਰ ਡਰਾਮਿਆਂ ਦੇ ਉੱਤੇ ਹੋ ਰਹੀ ਹੈ, ਬਾਕੀ ਤਾਂ ਕੋਈ ਇਹ ਨਹੀਂ ਹੈ।
ਓਕੇ
ਹੁਣ ਜੇ ਫੋਟੋਗ੍ਰਾਫਸ ਬਾਹਰੋਂ ਆਈਆਂ ਨੇ ਆਸਟ੍ਰੇਲੀਆ ਤੋਂ, ਕਿਉਂਕਿ ਸਾਨੂੰ ਤਾਂ ਆਰਟੀਆਈਆਂ ਦੇ ਹੁਣ ਜਵਾਬ ਨਹੀਂ ਦਿੰਦੇ। ਤੁਹਾਨੂੰ ਜੇ ਅਸਲੀਅਤ ਦੱਸੀਏ ਤਾਂ ਇਸ ਟਾਈਮ ਦੇ ਉੱਤੇ ਸਿਰਫ ਜਿਹੜਾ ਕਮਿਸ਼ਨ ਹੈ, ਇਨਫੋਰਮੇਸ਼ਨ ਕਮਿਸ਼ਨ ਪੰਜਾਬ ਦਾ, ਉਹਦੇ ਵਿੱਚ ਸਿਰਫ ਇੱਕ ਕਮਿਸ਼ਨਰ ਹੈ ਇਸ ਟਾਈਮ ਦੇ ਉੱਤੇ,
ਹੂੰ ਜੀ, ਅੱਛਾ, ਇਹ ਬੜੀ ਦਿਲਚਸਪ ਗੱਲ ਤੁਸੀਂ ਦੱਸੀ ਆ, ਕਿਉਂਕਿ ਤੁਸੀਂ ਆਰਟੀਆਈ ਐਕਟਿਵਿਸਟ ਜੇ ਤੇ ਇਸ ਵੇਲੇ ਇਨਫੋਰਮੇਸ਼ਨ ਕਮਿਸ਼ਨਰ ਸਿਰਫ ਇੱਕੋ ਹੀ ਆ।
ਸਿਰਫ ਇੱਕ ਅਪਾਇੰਟ ਕੀਤਾ ਹੋਇਆ ਹੈ ਜੀ, ਬਾਕੀ ਸਾਰੀਆਂ ਸੀਟਾਂ ਖਾਲੀ ਨੇ। ਇਹਨਾਂ ਨੇ ਇਨਫੋਰਮੇਸ਼ਨ ਕਮਿਸ਼ਨ ਹੀ ਨਹੀਂ ਅਪਾਇੰਟ ਕੀਤਾ, ਕੋਈ ਕਮਿਸ਼ਨਰ ਹੀ ਨਹੀਂ ਅਪਾਇੰਟ ਕੀਤਾ ਹੋਇਆ।
ਟੋਟਲ ਕਿੰਨੇ ਹੋਣੇ ਚਾਹੀਦੇ ਆ ਹਰਮਿਲਾਪ ਜੀ?
ਤੇ ਇਹਨਾਂ ਦੇ ਡਿਪਾਰਟਮੈਂਟ ਦਾ ਸਾਨੂੰ ਜਵਾਬ ਇਹਨਾਂ ਦੇ ਡਿਪਾਰਟਮੈਂਟ ਤਾਂ ਸਾਨੂੰ ਜਵਾਬ ਦਿੰਦੇ ਨਹੀਂ, ਤਾਂ ਸਾਨੂੰ ਅਪੀਲਾਂ ਪਾਉਣੀਆਂ ਪੈਂਦੀਆਂ ਨੇ। ਆਰਟੀਆਈ ਦੇ ਵਿੱਚ ਕੀ ਹੁੰਦਾ ਹੈ ਸਰ, ਵੀ ਅਸੀਂ ਜੇ ਤੁਸੀਂ ਜਿਵੇਂ ਤੁਸੀਂ ਇੱਕ ਪੱਤਰਕਾਰ ਹੋ, ਤੁਸੀਂ ਅੱਜ ਖਬਰ ਚਲਾਣੀ ਹੈ ਤਾਂ ਤੁਹਾਡੇ ਕੋਲ ਅੱਜ ਦਾ ਮਸਲਾ ਹੋਣਾ ਚਾਹੀਦਾ।
ਜੀ,
ਜੇ ਮਹੀਨੇ ਬਾਅਦ ਮੈਂ ਤੁਹਾਨੂੰ ਅੱਜ ਦੇ ਮਸਲੇ ਦੇ ਉੱਤੇ ਅਪਡੇਟ ਦੇਵਾਂ ਤਾਂ ਉਹ ਗੱਲ ਦਾ ਅਸਰ ਨਹੀਂ ਰਹਿੰਦਾ।
ਹੂੰ
ਤਾਂ ਅਸੀਂ ਆਰਟੀਆਈ ਪਾਉਂਦੇ ਹੁੰਦੇ ਹਾਂ ਮੌਕੇ ਸਿਰ ਦੀ, ਵੀ ਜਿਹਦਾ ਤੀਹ ਦਿਨ ਦੇ ਅੰਦਰ ਜਵਾਬ ਆ ਜੇ, ਮਾਮਲਾ ਗਰਮ ਹੁੰਦਾ ਹੈ ਤੇ ਸਾਨੂੰ ਉਸ ਦਾ ਜਵਾਬ ਮਿਲ ਜਾਂਦਾ।
ਹੂੰ
ਪਰ ਤੀਹ ਦਿਨਾਂ 'ਚ ਕਿਸੇ ਦਾ ਜਵਾਬ ਨਹੀਂ ਆਉਂਦਾ, ਸਾਲ ਸਾਲ ਤੋਂ ਉੱਪਰ ਟੱਪੀਆਂ ਹੋਈਆਂ ਨੇ, ਹੁਣ ਤਾਂ ਅਸੀਂ ਇਹਨਾਂ ਦੇ ਜਵਾਬ ਵੀ ਨਹੀਂ ਦੇਖਦੇ।
ਸੋ ਕਿੰਨੇ ਕਮਿਸ਼ਨਰ ਹੋਣੇ ਚਾਹੀਦੇ ਆਰਟੀਆਈ ਦੇ?
ਤੇ ਜਦੇ ਉਹ ਆਪਣੇ ਪੰਜਾਬ ਲਈ ਸਰ ਦਸ ਕਮਿਸ਼ਨਰਸ ਨੇ।
ਉਹ ਅੱਛਾ, ਇਹਦਾ ਮਤਲਬ ਅੱਠ ਨੌ ਪੋਸਟਾਂ ਖਾਲੀ ਪਈਆਂ ਵਾ।
ਮਾਰਚ ਦੇ ਵਿੱਚ ਜਦੋਂ ਦੇ ਇਹ ਸਰ ਹੋਏ ਹੋਏ ਨੇ, ਉਦੋਂ ਤਾਂ ਸਿਰਫ ਇੱਕ chief election commissioner, chief information commissioner ਇਹਨਾਂ ਨੇ ਪੰਜਾਬ ਲਈ ਇੱਕ ਅਪਾਇੰਟ ਕੀਤਾ ਬਸ। ਬਾਕੀ ਜਿਹੜੇ ਥੱਲੇ ਉਸ ਦੇ ਕਮਿਸ਼ਨਰ ਹੋਣੇ ਨੇ ਦਸ, ਉਹ ਸਾਰੀਆਂ ਸੀਟਾਂ ਖਾਲੀ ਪਈਆਂ ਨੇ, ਕੋਈ ਕਮਿਸ਼ਨਰ ਨਹੀਂ ਹੈ।
ਹਾਂ, ਸੋ ਹਰਮਿਲਾਪ ਜੀ, ਜਦੋਂ ਤੁਸੀਂ ਇਨਫੋਰਮੇਸ਼ਨ ਮੰਗਦੇ ਜੇ ਕੋਈ ਤੇ ਤੁਹਾਨੂੰ ਡਿਪਾਰਟਮੈਂਟਸ ਇਨਫੋਰਮੇਸ਼ਨ ਨਹੀਂ ਦਿੰਦੀਆਂ?
ਅਸੀਂ ਬਿਲਕੁਲ ਨਹੀਂ ਆਉਂਦੀ ਹੈ ਸਰ, ਉਹ ਤਾਂ ਵਰਬਲੀ ਸਾਨੂੰ ਡਿਪਾਰਟਮੈਂਟਾਂ ਤੋਂ ਕਾਲ ਆ ਜਾਂਦੀ ਹੈ ਜੀ। ਉੱਥੇ ਆਪਣੇ ਵਰਗੇ ਆਪਣੇ ਹੀ ਭਰਾ ਬੈਠੇ ਹੋਏ ਨੇ ਜਿਹੜੇ ਸਾਨੂੰ ਫੋਨ ਕਰਕੇ ਦੱਸ ਦਿੰਦੇ ਨੇ, ਭਾਜੀ ਸਾਨੂੰ ਮਨਾ ਕੀਤਾ ਹੋਇਆ ਹਰਮਿਲਾਪ ਗਰੇਵਾਲ ਦੀ ਤੇ ਮਾਣਿਕ ਗੋਇਲ ਦੀ, ਇਹਨਾਂ ਦੀ ਆਰਟੀਆਈਆਂ ਦੇ ਜਵਾਬ ਨਹੀਂ ਦੇਣੇ।
ਕੀ ਆ ਜਾਂਦੀ ਵਰਬਲੀ ਕਾਲ?
ਮਤਲਬ ਤੁਹਾਡੀ ਆਰਟੀਆਈ ਦਾ ਜਵਾਬ ਉਹ ਦਿੰਦੇ ਹੀ ਨਹੀਂ?
ਨਹੀਂ ਆਉਂਦਾ ਹੀ ਨਹੀਂ ਜੀ। ਮੇਰੇ ਕੋਲ ਰਿਟਰਨ ਪਏ ਨੇ, ਸਾਡੇ ਕੋਲ ਓਨੇ ਪੈਸੇ ਹੈ ਨਹੀਂ ਵੀ ਜੇ ਭਕਾਈ ਮਾਰੀਏ, ਨਹੀਂ ਤਾਂ ਨੌਕਰੀਆਂ ਤੋਂ ਕਢਵਾ ਦਈਏ। ਮੈਂ ਇਹਨਾਂ ਦੇ ਇੱਕ ਡਿਪਾਰਟਮੈਂਟ ਦੀ ਗੱਲ ਕਰਾਂ, ਉਹਨਾਂ ਨੇ ਦਸ ਹਜ਼ਾਰ ਰੁਪਈਆ ਮੈਨੂੰ ਦੇ ਦਿੱਤਾ ਪੈਨਲਟੀ ਜਿਹੜੀ ਕਮਿਸ਼ਨਰ ਨੇ ਲਾਈ।
ਹਾਂ।
ਸੁਰੇਸ਼ ਅਰੋੜਾ ਜੀ ਜਿਹੜੇ ਚੀਫ ਇਨਫੋਰਮੇਸ਼ਨ ਕਮਿਸ਼ਨਰ ਸੀਗੇ ਪੰਜਾਬ ਦੇ, ਉਹਨਾਂ ਨੇ ਇੱਕ ਨੂੰ ਦਸ ਹਜ਼ਾਰ ਦੀ ਪੈਨਲਟੀ ਲਾ ਦਿੱਤੀ ਇੱਕ ਡਿਪਾਰਟਮੈਂਟ ਨੂੰ ਵੀ ਤੁਸੀਂ ਇਹਨਾਂ ਨੂੰ ਭਰੋ।
ਹੂੰ
ਗਰੇਵਾਲ ਸਾਹਿਬ ਨੂੰ ਇੱਕ ਸਾਲ ਹੋ ਗਿਆ ਹੈ ਆਰਟੀਆਈ ਦੇ ਮਗਰ ਨੇ।
ਹੂੰ
ਮੇਰਾ ਦਸ ਹਜ਼ਾਰ ਦਾ ਚੈੱਕ ਬਣ ਕੇ ਆ ਗਿਆ, ਪਰ ਜਵਾਬ ਫੇਰ ਨਹੀਂ ਆਇਆ।
ਤੇ ਇਹਦਾ ਫਿਰ ਕੋਈ ਕਾਨੂੰਨੀ ਹੱਲ ਨਹੀਂ ਹੈਗਾ ਹਰਮਿਲਾਪ ਜੀ?
ਹੈਗਾ ਜੀ, ਹਾਈ ਕੋਰਟ ਹੈ, ਹਾਈ ਕੋਰਟ ਹੈਗੀ ਹੈ, ਪਰ ਅਸੀਂ ਅਸੀਂ ਲਾਅ ਨਹੀਂ ਕੀਤੀ ਹੋਈ। ਅਸੀਂ ਲਾਅ ਮਤਲਬ ਪ੍ਰੈਕਟਿਸ ਨਹੀਂ ਕਰਦੇ, ਲਾਅ ਪੜ੍ਹੀ ਤਾਂ ਬਹੁਤ ਹੋਈ ਹੈ ਸਾਡੀ, ਉਹ ਪ੍ਰੈਕਟਿਸ ਨਹੀਂ ਕਰਦੇ ਤੇ ਸਾਡੇ ਕੋਲ ਵਕੀਲ ਨਹੀਂ ਮਿਲਦੇ, ਨਹੀਂ ਤਾਂ ਉਹਨਾਂ ਨੂੰ ਉਦੋਂ ਹੀ ਨੌਕਰੀ ਤੋਂ ਕਢਵਾ।
ਹਾਂ ਹਾਂ
ਮੈਂ ਦੁਬਾਰਾ ਫੇਰ ਅਪੀਲ ਪਾਈ ਸੀ that he is this department, ਇਹ ਡਿਪਾਰਟਮੈਂਟ ਨੇ ਮੈਨੂੰ ਦਸ ਹਜ਼ਾਰ ਦੇ ਦਿੱਤਾ ਤੇ ਪੈਸੇ ਦੇਣ ਨੂੰ ਤਿਆਰ ਨੇ ਫਾਈਨ ਦੇ, ਕਿਉਂਕਿ ਉਹਨਾਂ ਦੇ ਪੱਲੋਂ ਨਹੀਂ ਜਾ ਰਹੇ, ਡਿਪਾਰਟਮੈਂਟ ਦੇ ਹੀ ਪੈਸੇ ਆ ਰਹੇ ਨੇ।
ਹੂੰ
ਉਹ ਮੈਨੂੰ fine ਦੇ ਦਿੰਦੇ ਨੇ ਦਸ ਹਜ਼ਾਰ ਰੁਪਈਆ, ਪਰ ਜਵਾਬ ਨਹੀਂ ਦਿੰਦੇ।
Very sad, very sad, very sad.
ਇਹ ਕੰਮ ਮੇਰੇ ਨਾਲ ਤਿੰਨ ਚਾਰ ਡਿਪਾਰਟਮੈਂਟਾਂ ਤੋਂ ਹੋ ਚੁੱਕਿਆ, ਜਿਹਦੇ ਚੈੱਕ ਮੈਂ ਬਕਾਇਦਾ ਐਨਕੈਸ਼ ਕਰਾ ਕੇ ਤੇ ਆਪਣੇ ਕੋਲ ਸਾਰੇ ਰਿਕਾਰਡ ਰੱਖੀ ਬੈਠਾ ਵੀ ਇਹਨਾਂ ਨੇ ਮੈਨੂੰ ਚੈੱਕ ਦੇ ਦਿੱਤੇ, ਪੈਸੇ ਦੇ ਦਿੱਤੇ ਡਿਪਾਰਟਮੈਂਟ ਚੋਂ ਕੱਢ ਕੇ, ਕਿਉਂਕਿ ਉਹ ਅਫਸਰ ਦੇ ਪੱਲੋਂ ਨਹੀਂ ਸੀ ਜਾ ਰਿਹਾ, ਪਰ ਮੈਨੂੰ ਜਵਾਬ ਨਹੀਂ ਦਿੱਤਾ।
ਮੈਨੂੰ ਇਹ ਦੱਸੋ ਕਿ ਇਸ ਇਸ ਸਰਕਾਰ ਦਾ ਇੱਕ ਲੋਕਾਂ ਨੂੰ ਵਾਅਦਾ ਸੀ ਵੀ ਅਸੀਂ ਭ੍ਰਿਸ਼ਟਾਚਾਰ ਮਹੀਨੇ 'ਚ ਖਤਮ ਕਰ ਦਾਂਗੇ ਜੇ ਤੁਹਾਡਾ ਸਾਥ ਮਿਲਿਆ। ਇਸ ਵੇਲੇ ਕੀ ਹਾਲਾਤ ਤੁਹਾਡੇ ਏਰੀਆ ਦੇ ਵਿੱਚ?
ਸਰ ਹਾਲਾਤ ਤਾਂ ਇਹ ਹਿਸਾਬ ਦੇ ਨੇ ਵੀ ਇਹਨਾਂ ਦੇ ਜਿੰਨੇ ਡਰਾਮੇਬਾਜ਼ੀ ਆ ਉਹ ਪੰਜਾਬ ਦੇ ਇੱਕ ਇੱਕ ਲੋਕਾਂ ਕੋਲ ਪਹੁੰਚ ਗਈ ਸੀ, ਉਸ ਕਰਕੇ ਇਹਨਾਂ ਨੂੰ ਵੋਟਾਂ ਪੈ ਗਈਆਂ ਤੇ ਬਾਨਵੇਂ ਲੋਕ ਜਿੱਤ ਗਏ।
ਹੂੰ ਹੂੰ
ਹੁਣ ਉਹ ਚੀਜ਼ ਨੂੰ ਮੁੱਦਾ ਬਣਾ ਕੇ ਭ੍ਰਸ਼ਟਾਚਾਰੀਆਂ ਨੇ ਫੜ ਲਿਆ। ਦੇਖੋ ਜੀ, ਮਾਨ ਸਾਹਿਬ ਦੀ ਸਰਕਾਰ ਹੈ, ਆਪਾਂ ਨਹੀਂ ਪੰਜ ਹਜ਼ਾਰ 'ਚ ਕੰਮ ਕਰ ਸਕਦੇ।
ਹੂੰ
ਉਹ ਪੰਜ ਹਜ਼ਾਰ ਦਾ ਰੇਟ ਪੰਜਾਹ ਹਜ਼ਾਰ ਹੋ ਗਿਆ, ਚਾਹੇ ਜਿੱਥੇ ਮਰਜ਼ੀ ਲੈ ਲਓ ਤੁਸੀਂ।
ਬੜੀ ਸੀਰੀਅਸ ਐਲੀਗੇਸ਼ਨ ਲਾ ਰਹੇ ਹਰਮਿਲਾਪ ਜੀ ਤੁਸੀਂ ਸਰਕਾਰ ਤੇ।
ਜਨਾਬ ਸਾਡੇ ਨਾਲ ਬੰਦਾ ਭੇਜ ਦਿਓ ਸਿਵਲ ਡਰੈਸ ਦੇ ਵਿੱਚ ਕੰਮ ਕਰਾਉਣ ਵਾਲਾ ਵੀ ਇਹਨੇ ਕੰਮ ਕਰਾਉਣਾ,
ਓ ਸੋ
ਅੰਦਰ ਜਾ ਜਾ ਕੇ ਕਰਵਾ ਕੇ ਆ ਜਾਵੇ ਕਿਸੇ ਪਾਸੇ ਤੋਂ ਕੰਮ।
ਸੋ ਜਿਹੜਾ ਅੱਜ ਵਾਲਾ ਇਸ਼ੂ ਆ, ਇਹਦੇ ਤੇ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ ਕਿ ਇਹਦੀ ਏਜੰਸੀ ਜਾਂਚ ਕਰੇ ਤੇ ਕਿਹੜੀ ਏਜੰਸੀ ਜਾਂਚ ਕਰੇ?
ਬਸ ਮੈਂ ਤਾਂ ਜਾਂਦੇ ਆਉਂਦੇ ਸਰ ਤੁਹਾਡਾ ਚੈਨਲ, ਤੁਹਾਡਾ ਤੁਹਾਡਾ ਜਿਹੜਾ ਚੈਨਲ ਹੈ ਸਰ, ਉਸ ਚੈਨਲ ਨੂੰ ਐਨ ਆਰ ਆਈਜ਼ ਦੇਖਦੇ ਨੇ ਜਿਹੜੇ ਬਾਹਰ ਬੈਠੇ ਹੋਏ ਨੇ।
ਜੀ।
ਇਹ ਤਾਂ ਆਸਟ੍ਰੇਲੀਆ ਵਾਲੇ ਕਿਸੇ ਭੈਣ ਜਾਂ ਭਰਾ ਨੇ ਉੱਥੋਂ ਤੇ ਇਨਫੋਰਮੇਸ਼ਨ ਕੱਢ ਕੇ ਦਿੱਤੀ, ਸਾਨੂੰ ਤਾਂ ਆਰਟੀਆਈਆਂ ਦੇ ਜਵਾਬ ਨਹੀਂ ਆਉਂਦੇ।
ਓਕੇ।
ਇਨਫੋਰਮੇਸ਼ਨ ਮੈਂ ਹੋਰ ਦੇ ਦਿੰਦਾ ਜੀ ਤੁਹਾਡੇ ਸਰੋਤਿਆਂ ਨੂੰ ਤੇ ਤੁਹਾਨੂੰ ਵੀ, ਵੀ ਕੈਨੇਡਾ ਵਾਲੇ ਪਾਸੇ ਇਹਨਾਂ ਦੇ ਐਮ ਐਲ ਏ ਜਿਹੜੇ ਗੇੜੇ ਮਾਰ ਰਹੇ ਨੇ, ਉੱਧਰ ਵੀ ਦੇਖ ਲਓ।
ਹਾਂ ਹਾਂ ਓਕੇ।
ਸਾਡੀ ਤਾਂ ਆਰਟੀਆਈਆਂ ਦੇ ਵਿੱਚ ਕੁਝ ਨਿਕਲਦਾ ਨਹੀਂ, ਨਾ ਇਹਨਾਂ ਨੇ ਸਾਨੂੰ ਜਵਾਬ ਦੇਣੇ ਨੇ।
ਭੈਣੋ ਭਰਾਓ, ਜੇ ਪੰਜਾਬ ਨੂੰ ਤੁਸੀਂ ਭਲਾ ਚਾਹੁੰਦੇ ਹੋ ਤਾਂ ਉੱਧਰਲੇ ਪਾਸੇ ਬਹੁਤ ਕੁਝ ਹੋ ਰਿਹਾ, ਕੈਨੇਡਾ ਵਾਲੇ ਪਾਸੇ, ਜਿਹੜੇ ਪਾਸੇ ਇਹਨਾਂ ਦੇ ਬੰਦੇ ਗੇੜੇ ਮਾਰ ਰਹੇ ਨੇ, ਉੱਧਰ ਵੀ ਰੀਅਲ ਐਸਟੇਟ ਖਰੀਦੇ ਜਾ ਰਹੇ ਨੇ। ਇਸ ਦੀ ਇਨਫੋਰਮੇਸ਼ਨ ਸਾਡੇ ਕੋਲ ਹੈਗੀ ਹੈ। ਇਹ ਬਾਹਰ ਦੇ ਐਨ ਆਰ ਆਈ ਭਰਾ ਹੀ ਦਿੰਦੇ ਨੇ, ਪਰ ਕਿਸੇ ਨੂੰ ਭਕਾਈ ਮਾਰ ਕੇ ਉੱਥੋਂ ਤੇਰੇ ਕਾਗਜ਼ ਕੱਢਣੇ ਪੈਣੇ ਨੇ ਜੀ।
ਮਿਹਰਬਾਨੀ, ਮਿਹਰਬਾਨੀ, thank you.